ਗੁਰੂ ਗਨ ਸਾਹਿਬ ਜੀ ਮਹਾਰਾਜ ਦੇਚ ਆਏ ਅਨੇਕ ਭਗਤ ਜਿਨ੍ਹਾਂ ਦੇਚੋਂ ਸ੍ਰੀ ਜੈਦੇਵ ਜੀ ਮਹਾਰਾਜ ਦਾ ਆਪਣਾ ਇੱਕ ਖਾਸ ਅਸਥਾਨ ਹੈ ਅਨੰਤ ਭਗਤਾਂ ਦੀ ਬਾਣੀ ਅਨੰਤ ਭਾਸ਼ਾਵਾਂ ਵਿੱਚ ਗੁਰੂ ਗਨ ਸਾਹਿਬ ਜੀ ਮਹਾਰਾਜ ਦੇਚ ਦਰਜ ਹੈ ਕਿਉਂਕਿ ਭਗਤ ਦੇਸ਼ ਦੇ ਵਖ-ਵਖ ਪ੍ਰਾਂਤਾਂ ਨਾਲ ਸੰਬੰਧ ਰਕਦੇ ਸਨ ਸ੍ਰੀ ਜੈਦੇਵ ਜੀ ਮਹਾਰਾਜ बंगाल ਦੇ ਕੇਂਦਰੀ ਨਾਮਕ ਪਿੰਡ ਦੇ ਵਿੱਚ ਜਨਮੇ ਜਿਲ੍ਹਾ ਬਿਹਮ ਬਿਹਰੂਸੀ ਔਰ ਆਪ ਫੇਟ ਬੰਗਲਾ ਭਾਸ਼ਾ ਦੇ ਵਿੱਚ ਹੀ ਮਾਹਿਰ ਸਨ ਵਿਦਿਆ ਆਪ ਨੇ ਸੰਸਕਾਰ ਚੋਂ ਕੇ ਬ੍ਰਾਹਮਣਾ ਦੇ ਸੰਸਕ੍ਰਿਤ ਦੀ ਹਾਸਲ ਕੀਤੀ ਔਰ ਸੰਸਕ੍ਰਿਤ ਦੇ ਮਹਾਨ ਪੰਡਿਤ ਬਣੇ ਸਮਸ ਦੇਸ਼ ਦੇ ਆਪ ਨੇ ਭਗਤੀ ਭਾਵ ਦਿਆਂ ਲੈਰਾ ਛੜਿਆਂ ਆਪ ਗ੍ਰਸਤੀ ਸਨ ਆਪ ਦੀ ਪਤਨੀ ਦਾ ਨਾਮ ਪਦਮਾਵਤੀ ਸੀ ਕਮਸ ਤੀਰਥਾਂ ਤੇ ਰਟਨ ਕਰਦੇ ਆਇਆ ਪ੍ਰਭੂ ਭਗਤੀ ਦੇ ਗੀਤ ਗਾਉਂਦੇ ਆਇਆ ਲੋਕਾਂ ਨੂੰ ਰੱਬ ਨਾਲ ਜੋੜਦੇ ਰਹੇ ਚੁੰਕੇ ਆ ਬੰਗਾਲ ਦੇ ਵਸਨੀਕ ਸਨ ਤੇ ਬੰਗਾਲ ਦੇ ਲੋਕੀ ਗੀਤ ਸੰਗੀਤ ਨਾਲ ਬਹੁਤ ਪਿਆਰ ਰੱਖਦੇ ਨੇ ਵਿਰਾਸਤ ਚ ਮਿਲਿਆ ਸੀ ਗੀਤ ਤੇ ਸੰਗੀਤ ਆਪ ਦਾ ਇੱਕ ਮਹਾਨ ਗ੍ਰੰਥ ਹੈ ਜਿਸ ਗ੍ਰੰਥ ਦਾ ਨਾਮ ਵੀ ਹੈ ਗੀਤ ਗੋਵਿੰਦ ਕਹਿੰਦੇ ਨੇ ਕਿ ਰੋਜ਼ ਉੱਠ ਕੇ ਗੀਤ ਗੋਵਿੰਦ ਦੀ ਛੰਦਾ ਬੰਦੀ ਕਰਨੇ ਲਿਖਣਾ ਇਹ ਆਪ ਦਾ ਰੋਜ਼ ਮਰਰਾ ਦਾ ਕਰਮ ਬਣ ਚੁੱਕਿਆ ਸੀ ਇਸ ਗ੍ਰੰਥ ਨੂੰ ਆਪ ਨੇ ਲਿਖਿਆ ਹੈ ਮਹਾਰਾਸ਼ਟਰ ਦੇਸ਼ ਹੈ ਪੰਡਰਪੁਰ ਦੇ ਵਿੱਚ ਕਈ ਦਿਨੇ ਇੱਕ ਦਿਨ ਐਸਾ ਹੋਇਆ ਜਦ ਗ੍ਰੰਥ ਸੰਪੂਰਨ ਹੋਣ ਤੇ ਆਇਆ ਤਾਂ ਆਪ ਦੀ ਲਿਖਣ ਸ਼ਕਤੀ ਕੁੰਧ ਹੋਂਦੀ ਗਈ ਜਦ ਕੇ ਪੰਡਰਪੁਰ ਦੇ ਮਹਾਰਾਜਾ ਨੇ ਆਲੇ ਦੁਆਲੇ ਦੀ ਤਮਾਮ ਸੰਤਾਂ ਨੂੰ ਭਗਤ ਪ੍ਰੇਮੀਆਂ ਨੂੰ ਇਹ ਕੈਲਾਧੇ ਜੀ ਸਾਹਿਬ ਇਹ ਪੂਰਨਵਾਰਸ਼ੀ ਵਾਲੇ ਦਿਨ ਬਿਠਲ ਦੇ ਮੰਦਿਰ ਵਿੱਚ ਗੀਤ गोविंद ਨਾਮ ਦੇ ਗ੍ਰੰਥ ਦਾ ਪ੍ਰਕਾਸ਼ ਹੋਵੇਗਾ। ਔਰ ਇਸ ਦੇ ਗੀਤ ਜੋ ਭਗਤੀ ਰਸ ਨਾਲ ਭਰੇ ਹੋਏ ਨੇ ਸੰਗਤਾਂ ਨੂੰ, ਭਗਵਤ ਪ੍ਰੇਮੀਆਂ ਨੂੰ ਸੁਣਾਏ ਜਾਣਗੇ। ਪੂਰਨਵਾਰਸ਼ੀ ਦੇ ਵਿੱਚ ਸਿਰਫ 2 ਦਿਨ ਰਹਿ ਗਏ। ਗੀਤ गोविंद ਦੇ ਵਿੱਚ ਸਿਰਫ 2 ਚੰਦ ਰਹਿ ਗਏ। لیکن اج سارا دن محنت کر کے اپ لکھن دی کوشش کردے رہے لیکن جے دے دے دماغ دے وچوں کوئی گیت دی لائن نائی تے قلم لکھن وچ اسمرت ہوئی بھائی صاحب بھائی گلदास جی اس پرسن نہ اپنے پونی وچ انج قلم بند کر دینے ہیں પ્રેમ بھگت جے دیو کر ਗੀਤ ਗੋਵਿੰਦ ਸਹਿਜ ਧੁਨ ਗਾਵੇ ਲੀਲਾ ਚਲਤ ਵਖਾਣ ਦਾ ਅੰਤਰ ਜਾਨੇ ਠਾਕੁਰ ਬਾਵੇ ਪਰ ਅਖੜ ਇਕ ਨਾ ਆਵੜੋ ਬਨ ਪੁਸਤਕ ਸੰਦਿਆ ਕਰ ਆਵੇ ਰੋਜ਼ ਨਿਤਾ ਪ੍ਰਤੀ ਅੰਮ੍ਰਿਤ ਵੇਲੇ ਉੱਠ ਕੇ ਗੰਥ ਨੂੰ ਨਾਲ ਲੈ ਜਾਂਦੇ ਸੰ ਨਦੀ ਟਟ ਤੇ ਇਸ਼ਨਾਨ ਕਰਨ ਤੋਂ ਬਾਅਦ ਆਪਣੇ ਰੋਜ਼ਮਰਰਾ ਦੇ ਨਿਤਨੇਮ ਤੋਂ ਪਾਰ ਗੋ ਕੇ ਲਿਖਦੇ ਸਨ ਔਰ ਜਦ کافی ਲਿਖ ਲੈਂਦੇ ਸਨ ਤੇ ਜਦ ਥੱਕ ਜਾਂਦੇ ਸਨ ਤਾਂ ਆਪ ਇਸਕੀਤ ਗੋਵਿੰਦ ਨਾਮ ਗ੍ਰੰਥ ਨੂੰ ਸਿਰ ਤੇ ਚੁੱਕ ਕੇ ਕਰ ਲਿਆਉਂਦੇ ਸਨ ਔਰ ਰੋਜ਼ ਮਰਿਆ ਦੇ ਕਰਮ ਦੇ ਵਿੱਚ مشہول ਹੁੰਦੇ ਸਨ ਲੇਕਿਨ ਅੱਜ ਨਿਰਾਸ਼ ਲੋਤੇ ਅੱਜ ਪੰਕਤੀ ਨਹੀਂ ਬਣੇ ਗੀਤ ਗੋਵਿੰਦ ਨੂੰ ਸੰਪੂਰਨ ਕਰਨਾ ਹੈ ਪਰ ਦਿਨ ਵੀ ਸਿਰਫ 1 ਰਹਿ ਗਿਆ ਔਰ ਗੀਤ ਗੋਵਿੰਦ ਦੇ ਵਿੱਚ ਸਿਰਫ ਇੱਕ ਦੋ ਪੰਕਤੀਆਂ ਹੀ ਰਹਿ ਗਈਆਂ ਜੋ ਸ਼੍ਰੀ ਜੈਦੇਵ ਦੇ ਦਿਮਾਗ ਦੇ ਵਿੱਚ ਉਭਰਦੀਆਂ ਨੇ ਔਰ ਕਲਮ ਲਿਖਣ ਦੇ ਵਿੱਚ ਅਸਮਰਥ ਐਸੀ ਏ ਕੋਈ ਗੈਵੀ ਲੀਲਾ ਵਰਤੀ ਨਿਰਾਸ਼ ਹੋ ਕੇ ਜਦ ਘਰ ਲੋਟੇ ਤਾਂ ਆਪਲੇ ਪਤੀ ਵਰਤਾ ਸੁਪਤਨੀ ਪਦਮਾਉਤੀ ਨੇ ਪੁੱਛਿਆ ਕਾਰਣ ਤਾਂ ਜਦ ਸਾਰਾ ਕਾਰਨ ਦੱਸਿਆ ਤਾਂ ਪਤੀ ਦੇ ਦੁੱਖ ਦੇ ਚ ਪਤਨੀ ਵੀ ਸ਼ਾਮਲ ਹੋਈ ਔਰ ਇਹ ਹਕੀਕਤ ਹੈ ਜਦ ਕੋਈ ਮਹਾਨ ਦਾਰਸ਼ਨਿਕ ਮਹਾਨ ਕਵੀ ਕਿਸੇ ਉਲਝਣ ਦੇ ਚ ਫਸਦਾ ਹੈ ਔਰ ਉਸ ਤੋਂ ਕਿਸੇ ਸਮੱਸਿਆ ਦਾ ਸਮਾਧਾਨ ਨਹੀਂ ਹੁੰਦਾ ਇਹ ਉਸ ਦੇ ਦਿਮਾਗ ਦੇ ਚ ਗੀਤ ਦੀਆਂ ਲਹਿਰਾਂ ਨਹੀਂ ਨਿਕਲਦੀਆਂ ਤਾਂ ਜਿਹੜੀਆਂ ਉਸ ਵਕਤ ਪੀੜਾ ਇਹ ਤਕਲੀਫ ਦਰਦ ਉਸ ਦੇ ਹਿਰਦੇ ਵਿੱਚ ਪੈਦਾ ਹੁੰਦਾ ਹੈ ਤੇ ਉਹ ਕਹੀ ਜਾਂਦਾ ਹੈ ਇਹ ਉਹ ਹੀ ਦਾਰਸ਼ਨਿਕ ਹੀ ਜਾਣਦਾ ਹੈ ਤੋਂ ਕਾਫੀ ਦੁਖੀ ਤੇ ਚਿੰਤਾ ਤਰਮਨ ਨਾਲ ਰਾਤ ਨੂੰ ਸੌਂ ਗਏ ਅੱਜ ਜੈਸੇ ਸਵੇਰੇ ਉੱਠੇ ਤੇ ਆਪ ਨੇ ਰੋਜ਼ਮਰਰਾ ਦੇ ਕਰਮ ਦੇ ਮਤਾਬਕ ਗ੍ਰੰਥ ਚੁਕਿਆ ਪਰ ਪਤਨੀ ਨੇ ਆਖਿਆ ਨਹੀਂ ਤੁਸੀਂ ਪਹਿਲੇ ਜਾਓ ਨਰੀ ਤਰਤੇਸ਼ ਨਾਨਕ ਕਰੋ ਰੋਜ਼ ਮਰ ਰਦੇ ਬ੍ਰਾਹਮਣ ਦੇ ਜੜੇ ਕਰਮ ਨੇ ਉਹਨੂੰ ਨਿਭਾਓ ਪ੍ਰਭੂ ਭਗਤੀ ਕਰੋ ਨਿਤਨੇਮ ਕਰੋ ਫਿਰ ਇਸ ਗ੍ਰੰਥ ਨੂੰ ਲਿਖਣ ਦੀ ਕੋਸ਼ਿਸ਼ ਕਰੋ ਉਹ ਗੈਬੀ ਸ਼ਕਤੀ ਰੱਖਣ ਵਾਲੇ ਪਰਿਪੂਰਨ ਪ੍ਰਮਾਤਮਾ ਆਪ ਬਖਸ਼ਿਸ਼ ਕਰਨਗੇ ਆਪ ਰਹਿਮਤ ਕਰਨਗੇ ਕਹਿੰਦੇ ਨੇ ਪਤਨੀ ਦੀ ਇਹ ਗੱਲ ਮੰਨ ਚਿੰਤਾਤੁਰ ਮਨ ਦੇ ਨਾਲ શ્રી ਜੈਦੇਵ ਨਦੀ ਤਟ ਦੀ ਤਰਫ ਜਾ ਰਹੇ ਨੇ ਸੋਚਦੇ ਹੋਇਆ ਕਿ ਕੋਈ ਲਾਇਨ ਕੋਈ ਪੰਕਤੀ ਦਿਮਾਗ ਦੇ ਚੋਂ ਉਭਰੇ ਪਰ ਕੁਝ ਉਭਰ ਵੀ ਦਿਖਾਈ ਨਹੀਂ ਦੇਂਦੀ ਅੱਜ ਹਿਰਦਾ ਐਸਾ ਅਮਾਵਸ ਦੀ ਰਾਤ ਬਣਿਆ ਹੋਇਆ ਹੈ ਜਿਹਦੇ ਚ ਕੋਈ ਚਮਕਦਾ ਹੋਇਆ ਮਾਮੂਲੀ ਜਿਹਾ ਤਾਰਾ ਵੀ ਨਹੀਂ ਸਿਆਰਾ ਵੀ ਨਹੀਂ ਕਹਿੰਦੇ ਨੇ ਇਧਰ ਜੈਦੇ ਰੁਕਸਤ ਹੋਏ ਨਦੀ ਤਟ ਦੀ ਤਰਫ ਭਾਈ ਸਾਹਿਬ ਭਾਈ ਗੁਰਦਾਸ ਜੀ ਕਹਿੰਦੇ ਨੇ ਗੁਣ ਨਿਧਾਨ ਘਰ ਆਏ ਕੇ ਭਗਤ ਰੂਪ ਲਿਖ ਲੇਖ ਬਣਾਵੇ ਜੈ ਦੇਵ ਦਾ ਹੀ ਕੋਈ ਰੂਪ ਧਾਰਨ ਕਰਕੇ ਜੈ ਦੇਵ ਦੇ ਘਰ ਆਇਆ ਤੇ ਗੀਤ ਗੋਵਿੰਦ ਦੀਆਂ ਦੋ ਪੰਕਤੀਆਂ ਲਿਖ ਦਿੱਤੀਆਂ ਸੁਨਹਿਰੀ ਸਿਆਹੀ ਦੇ ਵਿੱਚ ਲਿਖੀਆਂ ਜਦ ਕਿ ਸਾਰਾ ਗ੍ਰੰਥ ਕਾਲੀ ਸਿਆਹੀ ਦੇ ਵਿੱਚ ਲਿਖਿਆ ਲਿਖਦੇ ਆਇਆ ਜਦ ਪਦਮਾਵਤੀ ਨੇ ਵੇਖ ਲਿਆ ਤਾਂ ਉਹ ਭੱਜੀ ਹੋਈ ਆਈ ਤੇ ਕਹਿਣ ਲੱਗੀ ਰਸਤੇ 'ਚੀ ਵਾਪਸ ਆ ਗਏ ਇਸਨਾਨ ਨਹੀਂ ਕੀਤਾ ਨਿਤਨੇਮ ਨਹੀਂ ਕੀਤਾ ਬੰਦਗੀ ਨਹੀਂ ਕੀਤੀ ਤਾਂ ਜੈਦੇ ਜੋ ਵਾਸਤਵਿਕ ਗੁਣ નિਧਾਨ ਪ੍ਰਭੂ ਆਪ ਸੰ ਕਹਿ ਲਗੇ ਸੰਤੀ ਫੁਰ ਗਈ ਸੀ ਲੇਖਣ ਲਈ ਵਾਪਸ ਆ ਗਏ ਗੰਥ ਸੰਪੂਰਨ ਹੋ ਗਏ ब्रह्म मुकम्मल हो गया गीत गोविंद संपूर्ण करके अलॉप हो गई ए अगम्य शक्ति पद्मावती भोजन बनाने चले इन इतनी देर रिच श्री जयदेव जी महाराज नदी तट पर स्नान करके वापस आए गोविंद गोविंद भी धुन गीत अलाप दे हैं कारवेज प्रवेश होंदे हैं कि देख दे ने ਫਤਨੀ ਉਹ ਜਾਂਚ ਕਰਈ ਤੇ ਜੈਦੇਵ ਕਹਿੰਦੇ ਨੇ ਮੈਂ ਬ੍ਰਾਹਮਣ ਹੋ ਕੇ ਕੁਛ ਦਿਨ ਨਿਤ ਦੇ ਕਰਮ ਭੁੱਲ ਗਿਆ ਸੀ ਪਰ ਤੂੰ ਵੀ ਭੁੱਲ ਗਈ ਮੈਨੂੰ ਖਿਲਾਸੇ ਹੀ ਪੋਖਾਂਦੀ ਆਉਂਦੀ ਸੀ ਅੱਜ ਕੀ ਹੋ ਗਈ ਬਹੁਤ ਭੁੱਖ ਲੱਗ ਗਈ ਕਹਿਣ ਲੱਗੇ ਨਹੀਂ ਤੁਸੀਂ ਗ੍ਰੰਥ ਸੰਪੂਰਨ ਕੀਤਾ ਨਾ ਤੁਹਾਨੂੰ ਬਹੁਤ ਖੁਸ਼ੀ ਹੋਈ ਸੀ ते उस खुशी खुशी मैं थानू भोजन छकया है पर उन खुशी इतनी प्रबल है कि थोड़ा भोजन भी याद नहीं रहा जय देव सुन के दंग रह गया है मैं भोजन छके और गीत गोविंद संपूर्ण हो गया है हाँ संपूर्ण हो गया तुसी खुद ते के और वो दो लाइन सुनहरी स्याई दे लिखिया ने मैं खुद वेखिया ने ਭੱਜੇ ਹੋਏ ਜੈ ਦੇਵ ਗਏ ਗ੍ਰੰਥ ਨੂੰ ਖੋਲ ਦੇਨੇ ਵਾਕਈ ਗ੍ਰੰਥ ਸੰਪੂਰਨ ਦੋ ਪੰਕਤੀਆਂ ਸੁਨੇਰੀ ਸਿਆਹੀ ਨਾਲ ਲਿਖੇ ਆਂਨੇ ਨੇ ਅੱਖਰ ਪੜਨ ਪਰਤੀਤ ਕਰ ਹੋਏ ਵਿਸਮਾਦ ਨ ਅੰਗ ਸਮਾਰੇ ਜੈਸੇਸ ਪੰਕਤੀ ਨੂੰ ਪੜਦੇ ਨੇ ਵਿਸਮਾਦ ਘਰ ਦੇ ਚਲੇ ਗਏ ਅਰਚਜਤਾ ਤੇ ਰਹਸ ਦੇ ਚਲੇਨ ਹੋ ਗਏ ਇੱਕਦਮ ਆਤ ਤੇ ਸਰੂਰਤਾਰੀ ਹੋਇਆ ਅਰਦਾਸ ਕੀਤੀ اے ਤ੍ਰਿਭਵਨ ਧਨੀ اے ਪਰਿਪੂਰਨ ਪ੍ਰਮਾਤਮਾ ਤੂੰ ਮੇਰੇ ਦਿਮਾਗ ਵਿੱਚ ਹੀ ਥੋੜੀ ਸ਼ਕਤੀ ਪਾ ਦੇਂਦਾ ਤੇ ਮੈਂ ਆਪ ਲਿਖ ਲੈਂਦਾ ਇਹ ਖੇਚਲਾ ਤੁਸੀਂ ਕਿਉਂ ਕੀਤੀ ਤਾਂ ਕਹਿੰਦੇ ਨੇ ਅਲਹਾਮ ਹੋਇਆ ਆਕਾਸ਼ ਬਾਣੀ ਹੋਈ ਅੰਤਰਾਤਮਾ ਬੋਲੀ ਜੈ ਦੇਵ ਜਾਣ ਬੁਝ ਕੇ ਕਿਸੀ ਤੇਰੇ ਦਿਮਾਗ ਵਿੱਚ ਇੱਕ ਕਮੀ ਪਾਈ ਖੁਦ ਲਿਖੀਆਂ ਤਾਂ ਕਿ ਤੈਨੂੰ ਕਿਦਰੇ ਅਹੰਕਾਰ ਨਾ ਹੋ ਜਾਏ ਕਿ ਇਤਨੇ ਵੱਡੇ ਗ੍ਰੰਥ ਦੀ ਰਚਨਾ ਮੈਂ ਕੀਤੀ ਇਸ ਦਾ ਕਰਤਾ ਮੈਂ ਹਾਂ ਤੇ ਜਦ ਵੀ ਕਿਸੇ ਭਗਤ ਨੂੰ ਇਸ ਪ੍ਰਕਾਰ ਦਾ ਅਹੰਕਾਰ ਹੋ ਜਾਂਦਾ ਹੈ ਤੇ ਆਪਣੇ ਆਪ ਨੂੰ ਕਰਤਾ ਮੰਨ ਲੈਂਦਾ ਹੈ ਮੇਰੇ ਨਾਲੋਂ ਉਸ ਦਾ ਸੰਬੰਧ ਟੁੱਟ ਜਾਂਦਾ ਹੈ ਤੇ ਤੂੰ ਮੈਨੂੰ ਇਤਨਾ ਪਿਆਰਾ ਲੱਗੇ ਮੈਂ ਨਹੀਂ ਚਾਹਦਾ ਸੀ ਤੇਰੇ ਤੇ ਮੇਰੇ ਬਿਦ ਕੋਈ ਵਿਥ ਹੋਏ ਬਾਰ ਬਾਰ ਧਨਵਾਦ ਦੇ ਨਾਲ ਭਰੇ ਜੈਦੇਵ ਹਸ਼ਕ ਬਾਰ ਹੋ ਬਾਰ ਬਾਰ ਸਜਦੇ ਜਛੋਏ اے ਪ੍ਰਭੂ ਲੱਖ ਲੱਖ ਤੇਰਾ ਸ਼ੁਕਰ ਅੱਜ ਪਤਾ ਚਲਿਆ ਜੋ ਮੈਂ ਬੋਲਦਾ ਉਹ ਤੇਰੀ ਸ਼ਕਤੀ ਜੋ ਮੈਂ ਵੇਖਦਾ ਉਹ ਤੇਰੀ ਸ਼ਕਤੀ ਹੈ ਜੋ ਮੈਂ ਚੱਲਦਾ ਇਹ ਵੀ ਤੇਰੀ ਸ਼ਕਤੀ ਹੈ ਜੋ ਮੈਂ ਕਰਦਾ ਇਹ ਵੀ ਤੇਹੀ ਤਾਕਤ ਹੈ ਔਰ ਜੋ ਮੈਂ ਸੋਚਦਾ हे प्रभु हेवी तेरी शक्ति है वास्तवक मेरे रोम रोम देच तू ही काम कर रहे हैं। हैं। है तू ही बसे है तू ही रमे आया श्री जयदेव जी महाराज दा ए गीत गोविंद नाम ग्रंथ भगतां दी दुनिया च बहुत ही प्रसिद्ध है और इन्नो पढ़ पढ़ के भगत जन आनंद लेंदे ने गीत गोविंद दे कुछ हिस्से बकायदा प्रकाशित हो चुके ने और इना गीतां देच भक्ति भाव ज्ञान वैराग्य सब कुछ दैवी गुण समोदते ने भगत श्री जयदेव जी महाराज ने गुरुगन साहब जी महाराज ਦੇ ਚ ਆਪਦਾਏ ਸੰਸਕ੍ਰਿਤ ਦੇਚ ਬੜਾਈ ਸੁਣਾ ਪਦਾ ਉਚਾਰਨ ਕੀਤਾ ਹੋਇਆ ਜੋ ਗੁਰੂਗਰਨ ਸਾਹਿਬ ਜੀ ਮਹਾਰਾਜ ਦੇ ਚ ਗੁਜਰੀ ਰਾਗ ਦੇ ਅੰਦਰ ਦਰਜ ਹੈ ਇਸ ਪਦੇ ਦੀਆਂ ਅਸਥਾਈ ਪੰਕਤੀਆਂ ਇਹ ਨੇ ਕੇਵਲ राम नाम मनोरमं ਬਦ ਅਮਰਤ ਤਤਮਯੰ ਹੇ ਮਨ ਕੇਵਲ ਰਾਮ ਨਾਮ ਦਾ ਰਵਣ ਕਰ ਤੇ ਉਸ ਦੇ ਹੀ ਅਮਰਤ ਸਰੂਪ ਦਾ ਪਾਨ ਕਰ ਰਾਮ ਕੌਂ ਰਾਮ ਕੈਸਾ ਕਿਸ ਰਾਮ ਦਾ ਅਮਰਤ ਪਾਨ ਕਰੀਏ ਕਿਸ ਰਾਮ ਦਾ ਚੰਤਨ ਕਰੀਏ ਕਿਸ ਰਾਮ ਨੇ ਸੂਰਤ ਲੀਨ ਕਰੀਏ ਤੋ ਉਸ ਰਾਮ ਵੀ ਆਤ ਟਸ਼ਰੀ ਕਰ ਦੇਨੇ ਉਸ ਰਾਮ ਦੀ ਆਪ ਵਿਆਖਿਆ ਕਰਦੇ ਨੇ ਇਸ ਪਦ ਵਿੱਚ ਪਰਮਾਦ ਪੁਰਖ ਮਨੋ ਪਿਮੰ ਸਤਿਆ ਦੇ ਭਾਵ ਰਤਨ ਪਰਮਦ ਭੂਤਨ ਪਰਕ੍ਰਿਤ ਪਰਨ ਜਦ ਚਿੰਤ ਸਰਬ ਗਤਨ ਪਰਮਾ ਜੋ ਪਰਮ ਆਦ ਹੈ ਅਨਾਦੀ ਹੈ ਜਿਸ ਦਾ ਮੂਲ ਨਹੀਂ ਲੱਭਿਆ ਜਾ ਸਕਦਾ ਔਰ ਜੋ ਸਭ ਦਾ ਮੂਲ ਜਿਹਦੀ ਬੁਨਿਆਦ ਦਾ ਕੋਈ ਪਤਾ ਨਹੀਂ ਜੋ ਸਭ ਦੀ ਬੁਨਿਆਦ ਜੋ ਸਭ ਦੀ ਜੜ ਹੈ ਜੋ ਸਭ ਦਾ ਆਧਾਰ ਹੈ ਐਸਾ ਜਿਹੜਾ ਬ੍ਰਹਮ ਹੈ ਉਹ ਅਨਾਦੀ ਹੈ ਪਰਮਾਤਮਾ ਪੁਰਖ ਉਹ ਫਿਰ ਪੂਰੇ ਹੋਇਆ ਹੈ ਪੁਰਖ ਤਮਰਾਰ ਪੂਰੀ ਪੂਰੀ ਬਸੰਤਾ ਸਾ ਪੁਰਖਾ ਜੋ ਪੁਰੀਆਂ ਪੁਰੀਆਂ ਵਿੱਚ ਰਮੇ ਆਇਆ ਹੈ ਵਿਆਪਕ ਹੈ ਉਹ ਪੁਰਖ ਪਰਮਾਤਮਾ ਪੁਰਖ ਮਨੋਪਿਮੰ ਮਨੋਪਮਾ ਤੋ ਰਹੇ ਹੈ ਦਰਸਲ ਮਨ ਆਪਣੇ ਅਨੁਭਵ ਰੇਚ ਪੂਰਨ ਤੌਰ ਤੇ ਪ੍ਰਮਾਤਮਾ ਨੂੰ ਨਹੀਂ ਲਿਆ ਸਕਦਾ ਮਨ ਪੂਰਨ ਤੌਰ ਤੇ ਜਿਸ ਨੂੰ ਸੋਚ ਨਹੀਂ ਸਕਦਾ ਮਨ ਜਿਸ ਦੀ ਪੂਰਨ ਤੌਰ ਤੇ ਕਲਪਨਾ ਨਹੀਂ ਕਰ ਸਕਦਾ ਕਿ ਜਿਸ ਦੀ ਮਨ ਹੀ ਕਲਪਨਾ ਨਹੀਂ ਕਰ ਸਕਦਾ ਉਹਨੂੰ ਜ਼ਬਾਨ ਨਾਲ ਕਥਨ ਕਰਨਾ ਤੇ ਬਹੁਤ ਔਖਾ ਉਹਨੂੰ ਅੱਖਾਂ ਨਾਲ ਤੇ ਵੇਖਣਾ ਬਹੁਤ ਔਖਾ ਕਿਉਂ ਕਿ ਅੱਖਾਂ ਜਿੱਥੋਂ ਤੱਕ ਵੇਖਦੀਆਂ ਨੇ ਉਸ ਤੋਂ ਵੀ ਅੱਗੇ ਦੀ ਕਲਪਨਾ ਮਨ ਕਰ ਸਕਦਾ ਹੈ। ਜ਼ਬਾਨ ਜਿੱਥੇ ਤੱਕ ਕਥਨ ਕਰਦੀ ਹੈ ਉੱਥੋਂ ਤੋਂ ਵੀ ਅੱਗੇ ਦੀ ਕਲਪਨਾ ਮਨ ਕਰ ਸਕਦਾ ਹੈ। ਕੰਨ ਜਿੱਥੇ ਤੱਕ ਸੁਣ ਸਕਦੇ ਨੇ ਉਸ ਤੋਂ ਵੀ ਜ਼ਿਆਦਾ ਕਲਪਨਾ ਮਨ ਕਰ ਸਕਦਾ ਹੈ। ਕਲਪਨਾ ਦੀ ਪ੍ਰਵਾਸ ਬੜੀ ਬੁਲੰਦ ਹੈ। ਕਲਪਨਾ ਬਹੁਤ ਦੂਰ ਤੱਕ ਚਲੀ ਜਾਂਦੀ ਹੈ। ਪਰ ਸ੍ਰੀ ਜੈਦੇਵ ਜੀ ਮਹਾਰਾਜ ਕਹਿੰਦੇ ਨੇ ਚਾਹੇ ਕਲਪਨਾ ਦੀ ਪ੍ਰਵਾਸ ਕਿੰਨੀ ਉੱਚੀ ਕਿਉਂ ਨਾ ਹੋਵੇ? ਕਿੰਨੀ ਦੂਰ ਦੀ ਕਿਉਂ ਨਾ ਹੋਵੇ? ਕਿੰਨੀ ਗਹਿਰੀ ਕਿਉਂ ਨਾ ਹੋਵੇ? ਫਿਰ ਵੀ ਪ੍ਰਮਾਤਮਾ ਮੇਰੀ ਕਲਪਨਾ ਦੇ ਚ ਨਹੀਂ ਆਉਂਦਾ ਉਹ ਕਿਸੇ ਦੀ ਕਲਪਨਾ ਦੇ ਚ ਨਹੀਂ ਆਉਂਦਾ ਮਨ ਦੀ ਸੋਚ ਤੋਂ ਪਰੇ ਮਨ ਦੇ ਵਿਚਾਰ ਤੋਂ ਪਰੇ ਇਸ ਵਾਸਤੇ ਆਪ ਕਹਿੰਦੇ ਨੇ ਮਨੋ ਤੇ ਮੰਗ ਮਨੋ ਉਪਮਾ ਤੋ ਰਹਿਤ ਹੈ ਪਰਮਾਦ ਪੁਰਖ ਮਨੋ ਤੇ ਮੰਗ ਸਤ ਆਦੇ ਭਾਵ ਰਤਨ ਉਹ ਸਤ ਚਿਤ ਆਨੰਦ ਆਦਿਕ ਭਾਵਾਂ ਦੇ ਨਾਲ ਰਤਿਆ ਹੈ ਉਹ ਸਤ ਹੈ ਉਹ ਚਿਤ ਪ੍ਰਕਾਸ਼ਮਈ ਹੈ ਔਰ ਉਹ ਆਨੰਦ ਸਰੂਪ ਹੈ ਇੱਕ ਪੰਤੀ ਦੇ ਰਾਮ ਦੀ ਵਿਆਖਿਆ ਅਵਿੰਜ ਕਰਦੇ ਨੇ ਪਰਮਾਤਮਾ ਪੁਰਖ ਮਨੋਪਿਮੰ ਸਤਿ ਆਦੇ ਭਾਵ ਰਤਨ ਪਰਮ ਅਦਭੁਤਨ ਪਰਮ ਅਦਭੂਤ ਰੂਪ ਹੈ ਪਰਮ ਅਸ਼ਰਜ ਰੂਪ ਹੈ ਮਨੁੱਖ ਉੱਥੇ ਅਸ਼ਰਜ ਹੋ ਜਾਂਦਾ ਹੈ ਹੈਰਾਨ ਹੋ ਜਾਂਦਾ ਹੈ ਬਿਸਮਾਦ ਹੋ ਜਾਂਦਾ ਹੈ ਜਿੰਨੂੰ ਵੇਖੇ ਤੇ ਪੂਰਾ ਵੇਖ ਨਾ ਸਕੇ ਜਿੰਨੂੰ ਸੋਚੇ ਤੇ ਪੂਰਾ ਸੋਚ ਨਾ ਸਕੇ ਔਰ ਜਿਸ ਨੂੰ ਚਖੇ ਤੇ ਪੂਰਾ ਸਵਾਦ ਨਾ ਮਾਣ ਸਕੇ ਫਿਰ ਵੀ ਉਹ ਬਚ ਰਹਿ ਜਿਹਨੂੰ ਸੁਣੇ ਤੇ ਫਿਰ ਵੀ ਪੂਰਾ ਨਾ ਸੁਣ ਸਕੇ ਉੱਥੇ ਬਿਸਮਾਤ ਦਾ ਤਾਰੀ ਹੋਣਾ ਕੁਦਰਤੀ ਗੱਲ ਹੈ ਉੱਥੇ ਅਚਰਜਤਾ ਤੇ ਰਹਿਸ ਦਾ ਪੈਦਾ ਹੋਣਾ ਕੁਦਰਤੀ ਗੱਲ ਹੈ ਕਹਿੰਦੇ ਨੇ ਇੱਕ ਬੱਚਾ ਰਹਿਸ ਵਿੱਚ ਜੀਉਂਦਾ ਇੱਕ ਕਵੀ ਰਹਿਸ ਵਿੱਚ ਜੀਉਂਦਾ ਇੱਕ ਸੰ रहस्य दृष्टि अजो में अजोका समय जो के इस ढंग ਦਾ ਬਤੀਤ ਹੋ ਰਿਹਾ ਹੈ ਕਿ ਹਰ ਮਨੁੱਖ ਐਸਾ ਕਹਿੰਦਾ ਮੈਂ ਸਭ ਕੁਝ ਜਾਣਦਾ ਚਾਹੇ ਕੁਝ ਵੀ ਨਹੀਂ ਜਾਣਦਾ ਮੈਂ ਤੇ ਸਭ ਕੁਝ ਵੇਖ ਲਿਆ ਮੈਂ ਤੇ ਸਾਰਾ ਸੁਣ ਲਿਆ ਮੈਂ ਉਸ ਨੂੰ ਪੂਰਨ ਤੌਰ ਤੇ ਸੋਚ ਲਿਆ ਅਗਰ ਐਸਾ ਕੋਈ ਦਾਵਾ ਕਰੇ ਤਾਂ ਅਸਰਜਤਾ ਨਹੀਂ ਪੈਦਾ ਹੋਂਦੀ ਰਹਿਸ ਨਹੀਂ ਪੈਦਾ ਹੁੰਦਾ ਬਿਸਮਾਹਦ ਨਹੀਂ ਪੈਦਾ ਹੁੰਦਾ ਇਸ ਤਰ੍ਹਾਂ ਦਾ ਦਾਵਾ ਕਰਨ ਵਾਲੇ अजोके समय बहुत ज्यादा ने क्योंकि अज के समय जितने ने, जितने कॉलेज विद्यालय ने पहले नहीं अजोकी विद्या ने भावे कुछ देता है या नहीं लेकिन रहस्य खत्म जरूर विस्माद नर किया मनुख दुनिया ने जो एक विस्माद सी रहस खत्म हो गई वो अज देखने नहीं मिलता हां बच्चे को ਇਹ ਬਿਸਮਾਦ ਹੈ ਅਜੇ ਅਬੋਧ ਹੈ ਉਸਦਾ ਬਿਸਮਾਦ ਅਬੋਧ ਅਵਸਥਾ ਤੇ ਖੜਾ ਹੈ ਅਚੇਤ ਅਵਸਥਾ ਤੇ ਖੜਾ ਹੈ ਫਿਰ ਕਵੀ ਕਹੋ ਬਿਸਮਾਦ ਹੈ ਜਾਂ ਇਨ ਕਹਿ ਲੋ ਕਵਤਾ ਦਾ ਜਨਮ ਹੀ ਬਿਸਮਾਦ ਰਹੁੰਦਾ ਹੈ ਕਵਤਾ ਦਾ ਜਨਮ ਹੀ ਰਹਸਤ ਹੁੰਦਾ ਹੈ ਤੋਂ ਕਵੀ ਰਹਸਵਾਦੀ ਹੁੰਦੇ ਨੇ ਸਭ ਰਹਸਵਾਦੀ ਹੁੰਦੇ ਨੇ ਉਹ ਜੋ ਕੁਝ ਵੀ ਵੇਖਦੇ ਨੇ ਉਹ ਐਸਾ ਮਹਿਸੂਸ ਕਰਦੇ ਨੇ ਕਿ ਇੱਕ ਰੇਤ ਦੇ ਜ਼ਰਰੇ ਨੂੰ ਵੀ ਪੂਰਨ ਤੌਰ ਤੇ ਵੇਖਣਾ ਬੜਾ ਔਖਾ ਹੈ ਕਿਉਂਕਿ ਉਹ ਵੀ ਆਪਣੇ ਵਿੱਚ ਬਹੁਤ ਕੁਝ ਛੁਪਾਈ ਬੈਠਾ ਹੈ ਬਹੁਤ ਕੁਝ ਛੁਪਾਈ ਬੈਠਾ ਹੈ ਸੂਰਜ ਨੂੰ ਤੇ ਪੂਰਨ ਤੌਰ ਤੇ ਦੇਖਣਾ ਬੜਾ ਕਠਿਨ ਹੈ ਪਰ ਇੱਕ ਜ਼ਰਰੇ ਨੂੰ ਵੀ ਪੂਰਨ ਤੌਰ ਤੇ ਦੇਖਣਾ ਬੜਾ ਕਠਿਨ ਹੈ ਇੱਕ ਦਰਖਤ ਨੂੰ ਤੇ ਪੂਰਨ ਤੌਰ ਤੇ ਦੇਖਣਾ ਬੜਾ ਕਠਿਨ ਹੈ ਪਰ ਇੱਕ ਪੱਤੇ ਨੂੰ ਵੀ ਪੂਰਨ ਤੌਰ ਤੇ ਦੇਖਣਾ ਬੜਾ ਕਠਿਨ ਹੈ ਉਹਦੇ ਵਿੱਚ ਵੀ ਬਹੁਤ ਕੁਝ ਛੁਪਿਆ ਹੋਇਆ ਹੈ ਬਹੁਤ ਕੁਝ ਗੁਪਤ ਹੈ ਬਹੁਤ ਕੁਝ ਸੂਖਸ਼ਮ ਹੈ ਤਾਂ ਜੈਸੇ ਇਹ बोਧ ਹੁੰਦਾ ਹੈ ਕਿ ਬਹੁਤ ਕੁਝ ਸੂਖਸ਼ਮ ਛੁਪੇ ਹੋਇਆ ਹੈ जो मैं नहीं देख सकता बहुत कुछ अदृश्य है तो रहस्य पैदा हो जाता है फिर बिस्मात मंडल तारी हो जाता है तो कवि बिस्मात दिच जीवते हैं संत बिस्मात दिच जीवते हैं भगत जयदेव जी महाराज कहते हैं परम अद्भुत ओ परिपूर्ण परमात्मा परम आश्चर्य रूप है परकृत परम उपरकृति तो परे कहते हैं ਰਾਵਿੰਦਰਨਾਥ ਟੈਗੋਰ ਸਾਗਰ ਤੋਂ ਇਸ਼ਰਾਨ ਕਰਕੇ ਵਾਪਸ ਆ ਰਹੇ ਨੇ ਰਸਤੇ ਦੇ ਵਿੱਚ ਇੱਕ ਗੰਦਗੀ ਦਾ ਢੇਰ ਪਿਆ ਹੈ ਸਵੇਰ ਦਾ ਵਕਤ ਹੈ ਸੂਰਜ ਦੀਆਂ ਕਿਰਨਾਂ ਉਸ ਗੰਦਗੀ ਦੇ ਢੇਰ ਨੂੰ ਛੂ ਰਹੀਆਂ ਨੇ ਇਹ ਸਾਰਾ ਦ੍ਰਿਸ਼ ਵੇਖ ਕੇ ਰਾਬਿੰਦਰਨਾਥ ਟੈਗੋਰ ਨਾ ਚੁੱਕੇ ਕਹਿਣ ਲੱਗੇ हे ਪ੍ਰਭੂ ਤੇਰੀ ਅਸ਼ਰਜਤਾ ਜੋ ਮੇਰੇ ਤੇ ਅਜ ਪ੍ਰਗਟ ਹੋਈ ਏ ਓਏ ਕਿ ਮੈਂ ਤੇਰੀ ਨਿਰਲੇਪਤਾ ਦਾ ਗਿਆਨ ਹਾਸਲ ਕਰ ਲਿਆ। ਸੂਰਜ ਦੀਆਂ ਕਿਰਨਾਂ ਗੰਦਗੀ ਨੂੰ ਛੂ ਰਹੀਆਂ ਨੇ ਫਿਰ ਵੀ ਕਿਰਨਾਂ ਗੰਦੀਆਂ ਨਹੀਂ ਹੋ ਰਹੀਆਂ। ਫਿਰ ਵੀ ਸੂਰਜ ਗੰਦਾ ਨਹੀਂ ਹੋ ਰਿਹਾ। ਤੂੰ ਮੇਰੇ ਗੰਦੇ ਸਰੀਰ ਦੇ ਰੋਮ-ਰੋਮ ਦੇ ਵਿੱਚ ਬੈਠਾ ਹੈ। ਫਿਰ ਵੀ ਤੂੰ ਗੰਦਾ ਨਹੀਂ ਹੈ। ਤੂੰ ਨਿਰਲੇਪ ਪ੍ਰਕਿਰਤੀ ਤੋਂ ਪਰੇ ਸਭ ਕੁਝ ਤੇ ਵਿੱਚ ਹੈ, ਸਭ ਕੁਝ ਤੇ ਦੂਰ ਹੈ। ਸਦਕੇ ਮਤ ਸਭੋਂ ਤੇ ਬਾਹਰ ਸਾਰਿਆਂ ਦੇ ਸੋਹੈਂ ਪਰ ਫਿਰ ਵੀ ਸਾਰਿਆਂ ਤੋਂ ਬਾਹਰ ਹੈ Nirlep ਹੈ ਤਾਂ શ્રી ਜੈਦੇਵ ਜੀ ਮਹਾਰਾਜ ਕਹਿੰਨੇ ਪਰਮਤ ਗਤਨ ਪਰਕ੍ਰਿਤ ਪਰਨ ਜਦ ਚਿੰਤ ਸਰਵਗਤਨ ਜਿਸ ਦਾ ਚਿੰਤਨ ਕਰਨ ਦੇ ਨਾਲ ਸਰਵ ਪ੍ਰਕਾਰ ਦੀਆਂ ਗਤੀਆਂ ਪ੍ਰਾਪਤ ਹੋ ਜਾਂਦੀਆਂ ਹਰ ਪਾਸੇ ਦੀ ਗਤੀ ਮਨੁੱਖ ਕਰ ਲੈਂਦਾ ਹੈ ਭਾਵ ਹਰ ਪਾਸੇ ਮਨੁੱਖ ਦੀ ਪਹੁੰਚ ਹੋ ਜਾਂਦੀ ਹੈ ਸਭ ਕੁਝ ਮਨੁੱਖ ਪ੍ਰਾਪਤ ਕਰ ਲੈਂਦਾ ਹੈ ਇਸ ਵਾਸਤੇ ਐਸਾ ਜੋ ਪ੍ਰਮਾਤਮਾ ਹੈ ਪ੍ਰਮਾਦ ਪੁਰਖ ਮਨੋਪਿਮੰ ਸਤਿ ਆਦੇ ਭਾਵ ਰਤਨ ਪਰਮਦ ਭੂਤਨ ਪਰਕ੍ਰਿਤ ਪਰਮ ਜਗ ਚਿੰਤ ਸਰਬਗਤਨ ਕੇਵਲ ਰਾਮ ਨਾਮ ਮਨੋਰਮੰ ਬਦ ਅੰਮ੍ਰਿਤ ਤਤਮੈ ਐਸਾ ਜੋ ਅੰਮ੍ਰਿਤਮਈ ਰਾਮ ਹੈ ਪ੍ਰਮਾਤਮਾ ਦਾ ਨਾਮ ਹੈ ਉਸ ਨੂੰ ਤੂੰ ਪਾਨ ਕਰ ਉਸ ਦੇ ਹੀ ਅੰਮ੍ਰਿਤ ਸਰੂਪ ਦਾ ਜੋ ਹੈ ਤੋ ਆਨੰਦਮਾ ਅਗਾਂ ਚਲ ਕੇ ਇਸੇ ਬਦਰਿਤ ਸ਼੍ਰੀ ਜੀ ਦੇਵ ਜੀ ਮਹਾਰਾਜ ਕਹਿੰਦੇ ਨੇ ਕਿ ਨਾਦਨਉਦ ਜਸ ਸਿਮਰਣੇ ਨਾ ਜਨਮ ਜਰਾਦ ਮਰਨ ਭਇੰਤ ਨਹੀਂ ਹੁੰਦਾ ਜਿਹਦੇ ਸਿਮਰਨ ਕਰਨ ਦੇ ਨਾਲ ਜਨਮ ਦਾ ਦੁਖ ਮਰਨ ਦਾ ਦੁਖ ਤੇ ਬੁਢੇ ਪੈਦਾ ਦੁਖ ਸਾਡੇ ਦੇਸ਼ ਦੇ ॠषि मुਨੀਆਂ ਨੇ ਇਹ ਤਿੰਨ ਦੁਖ ਬੜੇ ਪ੍ਰਬਲ ਮੰਨੇ ਨੇ ਜਨਮ ਦਾ ਦੁਖ ਮਰਨ ਦਾ ਦੁਖ ते अवस्था का दुख भगत कबीर भी इस मनते जब लग जरा रोग नहीं आया जब लग काल ग्रसी नहीं काया जब लग विकल बही नहीं बानी भज ले रे मन सारंग पानी बुढ़े को है पर कुछ कर नहीं सकता दिमाग है पूर्ण तौर पे सोच नहीं सकता हाथ पैर ने, पूर्ण तौर पे कुछ कर नहीं सकते चल नहीं सकते ਦੇ ਸਵਾਸਤੇ ਬ੍ਰਿਧਾਵਸਥਾ ਨੂੰ ਪੂਰਨ ਬ੍ਰਿਧਾਵਸਥਾ ਨੂੰ ਰੋਗਮਈ ਅਵਸਥਾ ਕਰਕੇ ਆਖਿਆ। ਤੋਂ ਸ੍ਰੀ ਜੈਦੇਵ ਜੀ ਮਹਾਰਾਜ ਕਰਨ ਜੇਦਾ ਸਿਮਰਨ ਕਰਨ ਦੇ ਨਾਲ ਨਹੀਂ ਆਉਂਦਾ ਜਨਮ ਦਾ ਦੁੱਖ ਮਰਨ ਦਾ ਦੁੱਖ ਕਿ ਮੁਰਤੇ ਜਮਣਾ ਨੇ ਤੋਂ ਫਿਰ ਮਰਣਾ ਹੀ ਨਹੀਂ ਤੇ ਨਹੀਂ ਆਉਂਦਾ ਬੁਢੇਪੇ ਦਾ ਦੁੱਖ ਸਾਹਿਬ ਅਰਜੁਨਦੇਵ ਜੀ ਮਹਾਰਾਜ ਵੀ ਪ੍ਰਮਾਨ ਕਰਦੇ ਨੇ ਰੋਗ ਸੋਗ ਦੁੱਖ ਜਰਾ ਮਰਾ ਹਰ ਜਨੇ ਨਹੀਂ ਨਿਕਟਾ ਨਹੀਂ ਹਰੀਦਾ ਜੋ ਜਨ ਹੈ ਉਹਦੇ ਨੇੜੇ ਇਹ ਜਨਮ ਮਰਨ ਤੇ ਬੁਢੇਪਾ ਜਰਾ ਨਹੀਂ ਆਉਂਦਾ ਇੱਥੇ ਇੱਕ ਤਰਕ ਖੜੀ ਹੋਵੇਗੀ ਚਲੋ ਜਨਮ ਮਰਨ ਤੋਂ भगत ਬਚ ਜਾਂਦਾ ਪਰ ਬੁਢੇਪੇ ਦੇ ਰੋਗ ਤੋਂ ਕਿਸ ਤਰ੍ਹਾਂ ਬਚਦਾ ਹੈ ਇੱਕ ਪੰਕਤੀ ਹੈ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦੇ ਚ ਗੁਰਮੁਖ ਕਦੇ ਬੁੱਢੇ ਨਾਹੀਂ ਜਿਨ ਅੰਤਰ ਸੁਰਤ ਗਿਆਨ ਜਿੱਦੀ ਸੁਰਤ ਪ੍ਰਭੂ ਨਾਲ ਜੁੜੀ ਹੋਈ ਹੈ ਜਿੱਥੇ ਆਤਮ ਗਿਆਨ ਮੌਜੂਦ ਹੈ ਐਸਾ ਬੰਦਾ ਚੈ ਸਰੀਰਕ ਤਲ ਤੇ ਬ੍ਰਿਧਵੀ ਹੋ ਜਾਏ ਪਰ ਉਹਦੀਆਂ ਉਮੰਗਾ ਹੁਲਾਸ ਦੇ ਵਿੱਚ ਕੋਈ ਫਰਕ ਨਹੀਂ ਪੈਂਦਾ ਉਹਦੀ ਚੇਤੇ ਸ਼ਕਤੀ ਦੇ ਵਿੱਚ ਕੋਈ ਫਰਕ ਨਹੀਂ ਪੈਂਦਾ ਉਸਦੇ ਚਿਹਰੇ ਦੇ ਉੱਤੇ ਤਾਜ਼ਗੀ ਬਣੀ ਰਹਿੰਦੀ ਏ ਉਸਦੇ ਚਿਹਰੇ ਦੇ ਉੱਤੇ ਆਨੰਦ ਬਣਿਆ ਰਹਿੰਦਾ ਉਹਨੂੰ ਵੇਖ ਕੇ ਕੋਈ ਐਸਾ ਨਹੀਂ ਕਹਿ ਸਕਦਾ ਕਿ ਬੁੱਢਾ ਹੋ ਗਿਆ ਤੇ ਬ੍ਰਿਧ ਹੋ ਗਿਆ ਏ ਕਮਜ਼ੋਰ ਹੋ ਗਿਆ ਨਹੀਂ ਉਸਦਾ ਹੁਲਾਸ ਉਸਦੀ ਉਮੰਗ ਉਸਦੀ ਪ੍ਰੰਗ ਔਰ ਉਸਦੀ ਚੇਤੇ ਸ਼ਕਤੀ ਪੂਰਨ ਤੌਰ ਤੇ ਕਮ ਕਰਦੀ ਏ ਪ੍ਰਭੂ ਦੀ ਬੰਦਗੀ ਦਾ ਇੱਕ ਮਹਾਨ ਫਲ ਹੈ ਇਸ ਵਾਸਤੇ ਆਤਮ ਮਦਰਸੀ ਪੁਰਸ਼ਾ ਨੇ ਕਿਹਾ ਕਿ ਨਾਮ ਸਿਮਰਨ ਕਰਨ ਵਾਲੇ ਦੇ ਕੋਲ ਬੁਢੇਪੇ ਦਾ ਰੋਗ ਵੀ ਨਹੀਂ ਆਉਂਦਾ ਰੋਗ ਸੋਗ ਦੁਖ ਜਰਾ ਮਰਾ ਹਰ ਜਨੇ ਨਹੀਂ ਨਿਕਟਾਨੇ ਸ਼੍ਰੀ ਜੈਦੇਵ ਜੀ ਮਹਾਰਾਜ ਸਪਾਵਨ ਪੀਤਰ ਪਦੇ ਦੇ ਪ੍ਰਮਾਨ ਕਰਦੇ ਨੇ ਨਾਦਨੋਦ ਜਸ ਸਮਰੈਨ ਨਾ ਜਨਮ ਜਰਾਦ ਮਰਨ ਭੈੰ ਇਛਸ ਜਵਾਦ ਪ੍ਰਾਭੈਨ ਜਸਵਸ ਸੁਕ੍ਰਿਤਕ੍ਰਿਤਨ جے تੈنو ਇੱਛਾ ਹੈ اے ਬੰਦੇ ਕਿ ਤੂੰ ਜਮਾਂ ਦਾ ਤਿਸਕਾਰ ਕਰੇ ਜਨਮ ਮਰਨ ਤੋਂ بچੇ ਤਾਂ ਜਸ ਸੁਕ੍ਰਿਤ ਉਸ ਪਰਿਪੂਰਨ ਪ੍ਰਮਾਤਮਾ ਦਾ ਜਸ ਗਾਇਨ ਕਰ ਜਸਵਸ ਸੁਕ੍ਰਿਤ ਕਰਤਨ ਸ਼ੁਭ ਕਰਮ ਕਰ ਤੇ ਪਰਿਪੂਰਨ ਪ੍ਰਮਾਤਮਾ ਦਾ ਜਸਦ ਗਾਇਨ ਕਰ ਭਾਵ ਪ੍ਰਮਾਤਮਾ ਦਾ ਜੋ ਜਸ ਹੈ ਇਹੀ ਸੁਕ੍ਰਿਤ ਹੈ ਇਹੀ ਪੂਰਨ ਤੌਰ ਤੇ ਸ਼ੁਭ ਕਰਮ ਹੈ ਇਸ ਨੂੰ ਤੋਂ ਕਰਮ ਇਸੇ ਇੱਕ ਸ਼ੁਭ ਕਰਮ ਤੋਂ ਅਨੇਕਾਂ ਸ਼ੁਭ ਕਰਮ ਜਨਮ ਲੈਂਦੇ ਨੇ ਅਗਰ ਇਹ ਇੱਕ ਸ਼ੁਭ ਕਰਮ ਨਹੀਂ ਤਾਂ ਫਿਰ ਕੁਝ ਵੀ ਸ਼ੁਭ ਨਹੀਂ ਹੈ ਸ਼ੁਭ ਕਰਮ ਉਹ ਹੈ ਜਦ ਹਿਰਦਾ ਸ਼ੁਭ ਦੇ ਨਾਲ ਜੁੜਦਾ ਹੈ ਤਾਂ ਸ਼ੁਭ ਪਰਮਾਤਮਾ ਹੈ ਸ਼ੁਭ ਈਸ਼ਵਰ ਹੈ ਜਦੋਂ ਸ਼ੁਭ ਦਾ ਚਿੰਤਨ ਕੀਤਾ ਜਾਂਦਾ ਹੈ ਤਾਂ ਹਿਰਦਾ ਸ਼ੁਭ ਹੋ ਜਾਂਦਾ ਹੈ ਤੇ ਜੈਸੇ ਹਿਰਦਾ ਸ਼ੁਭ ਹੁੰਦਾ ਹੈ ਐਸੇ ਹੀ ਮਨੁੱਖ ਸ਼ੁਭ ਚਿੰਤਕ ਬਣ ਜਾਂਦਾ ਹੈ ਉਹ ਹਰ ਇੱਕ ਦੀ ਸ਼ੁਭ ਕਾਮਨਾ ਕਰਦਾ ਹੈ ਉਹ ਹਰ ਇੱਕ ਦਾ ਸ਼ੁਭ ਚਿੰਤਕ ਬਣਦਾ ਹੈ पर शुभ होए बिना शुभ चिंतक होना बहुत कठिन है शुभ होए बिना शुभ कामना करनी बहुत औखी है कामना मैलिया हो और चिंतक चिंतन जो है माड़ाई जो है चलेगा तो परिपूर्ण परमात्मा का कल्याणकारी नाम उसका जो शुभ कर्म है उसका चिंतन ओ तो कर इच्छस जमाद प्राभ जसव सुकृत कृतम भवभूत भाव परसन परमन प्रसन्न मिदन श्री जयदेव जी महाराज कहते हैं जो त्रैकाल दर्शी है और एक सार परिपूर्ण जो रमे आया है व्यापक है भवभूत भाव समन जो हूं भी है पहले भी सी अगाम भी जो है होवेगा जो हर समय मौजूद है त्रैकाल दर्शी है भवभूत भाव समन परमन प्रसन्न मिदन ਜੋ ਅਤਿਅੰਤ ਪ੍ਰਸੰਨ ਚਿੱਤ ਹੈ ਜੋ ਅਤਿਅੰਤ ਪਰਮ ਆਨੰਦ ਵਿੱਚ ਲੀਨ ਹੈ ਤੂੰ ਉਸ ਦਾ ਹੀ ਕਲਿਆਣਕਾਰੀ ਜਸ ਉਚਾਰਨ ਕਰ ਇਹੀ ਸ਼ੁਭ ਕਰਮ ਹੈ ਇਹੀ ਸ਼ੁਭ ਚਿੰਤਨ ਹੈ ਅਗਾਹ ਚਲ ਕੇ ਸ੍ਰੀ ਜੈਦੇਵ ਜੀ ਮਹਾਰਾਜ ਫਰਮਾਨ ਕਰਦੇ ਨੇ ਹਰ ਭਗਤ ਨਿਜ ਨਹਿ ਕੇਵਲਾ ਰਿਦ ਕਰਮਣਾ ਬਚਸਾ ਹਰੀ ਦਾ ਭਗਤ ਮਨ ਬਾਣੀ ਸ਼ਰੀਰ ਕਰਕੇ ਪ੍ਰਭੂ ਨਾਲ ਜੁੜਿਆ ਹੋਇਆ ਹੈ ऐसा जो हरिदा भगत है हर भगत निज नहीं केवला रिद कर्मणा बचसा जोगेन किंग जगेन किंग दानेन किंग तपसा ऐसा जो भगत है जो मन करके शरीर करके बाणी करके प्रभु विचलीन है वो दे सामने जग तुच्छ है जोग साधना भी तुच्छ है और ऐसे भगत दे सामने दान भी कोई मैंने नहीं रखता भाव दानी तो भी, वो भगत उच्चा है जोगी तो ਐਸਾ ਭਗਤ ਉੱਚਾ ਹੈ ਔਰ ਜਗ ਕਰਨ ਵਾਲਿਆਂ ਤੋਂ ਵੀ ਐਸਾ ਭਗਤ ਉੱਚਾ ਹੈ ਗੁਰਗੰਨ ਸਾਹਿਬ ਜੀ ਮਹਾਰਾਜ ਦੀ ਬਾਣੀ ਮੰਨਦੀ ਹੈ ਕਿ ਇਹਨਾਂ ਸਾਰੇ ਕਰਮ ਕਰਨਾ ਤੋਂ ਭਗਤ ਦੀ ਜ਼ਿੰਦਗੀ ਉੱਚੀ ਹੈ ਜੋਗ ਜਗ ਲੈ ਫਲ ਤੁਮ ਮਾਨੋ ਜੋ ਪ੍ਰਭ ਜਸ ਬਿਰਸਰਾਵੇ ਜਿੱਥੇ ਭਗਤ ਪਹੁੰਚੇ ਹੈ ਉੱਥੇ ਜੋਗ ਜਗ ਦੀ ਪਹੁੰਚ ਨਹੀਂ ਹੈ ਦਾਨ ਦੀ ਪਹੁੰਚ ਨਹੀਂ ਹੈ ਇਹ ਸਭ ਕੁਝ ਤੋਂ ਉੱਚਾ ਜੀਵਦਾ ਹੈ ਭਗਤ ਹਰ ਭਗਤ ਨੇ ਜਨਹਿ ਕੇਵਲਾ ਰਿਧ ਕਰਮਣਾ ਬਜਸਾ ਜੋ ਗਏ ਨੇ ਕੰਝ ਜਗਏ ਨੇ ਕੰਝ ਦਾਨੇ ਨੇ ਕੰਝ ਤਪਸਾ ਇਸ ਪਦੇ ਦੇ ਅਖੀਰ ਵਿੱਚ ਆਪ ਕਹਿੰਦੇ ਨੇ ਗੋਬਿੰਦ ਗੋਬਿੰਦ ਦੇ ਤਜਪਨਰ ਸકલ ਸਿੱਧ ਪਦਨ ਜੈ ਦੇਵ ਆਇਓ ਤਸੁ ਫਟੰ ਭਉ ਭੂਤ ਸਰਵਗਤੰ ਗੋਬਿੰਦ ਗੋਬਿੰਦ ਦਾ ਐ ਮਨੁ ਜਾਪ ਕਰ ਔਰ ਇਸ ਤਰ੍ਹਾਂ ਜਾਪ ਕਰਦੇ ਤੈਨੂੰ ਸਾਰੀ ਗਤੀਆਂ ਦੀ ਪ੍ਰਾਪਤੀ ਹੋਵੇਗੀ ਤੈਨੂੰ ਸਭ ਕੁਝ ਦੀ ਪ੍ਰਾਪਤੀ ਹੋਵੇਗੀ ਗੋਬਿੰਦ ਦੇ ਚਿੰਤਨ ਦੇ ਚ ਹੀ ਸੰਸਾਰ ਦੇ ਸੁਖ ਨੇ ਪਰ ਮਾਰਤ ਦੇ ਸੁਖ ਨੇ ਗੋਬਿੰਦ ਦੇ ਸਿਮਰਨ ਦੇ ਚ ਹੀ ਲੋਕ ਸਵਰ ਜਾਂਦਾ ਹੈ ਪ੍ਰਲੋਕ ਸੁਹੇਲਾ ਹੋ ਜਾਂਦਾ ਹੈ